ਆਪਾਂ ਹੁਸੈਨੀਵਾਲ ਤੋਂ ਰਾਜੋ ਗੁੱਟੀ ਦੇ ਵਿਚਕਾਰ ਖੜ੍ਹੇ ਆਂ, ਜਿੱਥੇ ਬੰਨ੍ਹ ਨੂੰ ਮੋਰਚੇ 3 ਨੰਬਰ ਚੌਂਕੀ ਤੇ ਤਰੇੜ ਪੈ ਗਈ ਆ। ਵੇਖੋ, ਆਹ ਵੇਖੋ, ਪਾਣੀ ਲਗਾਤਾਰ ਆ ਰਿਹਾ ਹੈ ਤੇ ਪਾਕਿਸਤਾਨ ਨੂੰ ਜਾ ਰਿਹਾ। ਵੇਖੋ, ਇੱਧਰ ਪਾਕਿਸਤਾਨ ਆ। ਬਿਲਕੁਲ ਜ਼ੀਰੋ ਲਾਈਨ ਦੇ ਉੱਪਰ ਖੜ੍ਹੇ ਆਂ ਆਪਾਂ।
3 ਨੰਬਰ ਤੋਂ ਕ੍ਰਾਸ ਪਾਣੀ ਕਰ ਰਹਾ ਜੀ।
ਹਾਂਜੀ।
3 ਨੰਬਰ ਤੋਂ ਪਾਣੀ ਕ੍ਰਾਸ ਕਰ ਰਹਾ ਹੈ ਪਾਕਿਸਤਾਨ ਨੂੰ।
3 ਨੰਬਰ ਤੋਂ ਕ੍ਰਾਸ ਕਰ ਰਿਹਾ ਪਾਣੀ ਤੇ ਮੋਰਚਾ ਤੁਸੀਂ ਵੇਖ ਹੀ ਲਿਆ ਹੈ। ਇੱਕ ਵਾਰੀ ਫੇਰ ਨਿਗਾਹ ਮਾਰ ਲਓ। ਆਹ ਵੇਖੋ, ਵੇਖ ਲਾ ਇੱਥੇ, ਹੈਂ, ਇੱਥੇ ਬਹੁਤ ਘੱਟ ਪਹੁੰਚਦੇ ਨੇ ਜਿੱਥੇ ਹਕੀਕਤ ਰੀਅਲ ਚ ਹੈ ਨਾ। ਆਹ ਦੂਜੇ ਪਾਸੇ ਪਾਣੀ ਵੇਖੋ। ਗੱਲ ਸਹੀ ਹੈ ਤੁਹਾਡੀ ਵੀ ਚੈਨਲ ਨੇ ਬਹੁਤ ਘੱਟ। ਆਹ ਵੇਖੋ ਪਾਣੀ, ਆਹ ਵੇਖੋ ਥੱਲਿਓਂ ਲੰਘ ਰਿਹਾ। ਆਹ ਵੇਖੋ, ਜਿਹਦੇ ਕਾਬੂ ਪੈ ਗਿਆ, ਪੈ ਗਿਆ, ਨਹੀਂ ਤੇ ਫਿਰ ਕਿੰਨੇ ਪਿੰਡਾਂ ਸੰਪਰਕ ਟੁੱਟੇਗਾ, 12-13 ਪਿੰਡਾਂ ਸੰਪਰਕ ਟੁੱਟ ਜਾਣਾ। ਆਹ ਵੇਖੋ 15, ਆਹ ਪਾਕਿਸਤਾਨ ਵਾਲੇ ਪਾਸਾ ਵੇਖੋ, ਆਹ ਪਾਕਿਸਤਾਨ ਵਾਲਾ ਪਾਸਾ।